ਇਹ ਜੀ ਕੱਲ੍ਹ ਸਾਡੇ ASI Ravish Kumar ਹੋਣਾ ਨੇ ਨਾਕਾ ਲਾਇਆ ਸੀ ਜੀ ਤੈਨੋਵਾਲ ਤੋਂ, ਜਿਹੜਾ ਮਤਲਬ ਗੜ੍ਹਸ਼ੰਕਰ ਤੋਂ ਜਿਹੜਾ ਨਵੇਂ ਸ਼ਹਿਰ ਵਾਲਾ ਰੋਡ ਹੈ ਜੀ, ਉੱਧਰੋਂ ਇੱਕ ਬੰਦਾ ਜਿਹੜਾ ਮੋਟਰਸਾਈਕਲ 'ਤੇ ਆ ਰਿਹਾ ਸੀ, ਜਿਹਦੇ ਮੋਟਰਸਾਈਕਲ ਨੂੰ ਕੋਈ ਨੰਬਰ ਪਲੇਟ ਨਹੀਂ ਸੀ। ਅਸੀਂ ਰੋਕਣ ਵਾਸਤੇ ਸਾਡੀ ਪਾਰਟੀ ਨੇ ਉਹਨੂੰ ਜਦੋਂ ਇਸ਼ਾਰਾ ਕੀਤਾ ਤਾਂ ਵਾਪਸ ਭੱਜਣ ਦੀ ਉਹਨੇ ਟਰਾਈ ਕੀਤੀ, ਜਿਹਨੂੰ ਫੜ ਕੇ ਜਦੋਂ ਚੈੱਕ ਕੀਤਾ ਅਤੇ ਜਿਹੜਾ ਮੋਟਰਸਾਈਕਲ ਜਿਹੜਾ ਚਲਾ ਰਿਹਾ ਸੀ ਜਤਿੰਦਰ ਸਿੰਘ ਏਲੀਅਸ ਸੋਢੀ ਹੈਗਾ ਜੀ, ਪੁੱਤਰ ਜਸਵਿੰਦਰ ਸਿੰਘ, ਇਹ ਦੁਰਾਹੇ ਦਾ ਰਹਿਣ ਵਾਲਾ ਹੈਗਾ ਜੀ, ਲੁਧਿਆਣਾ ਜ਼ਿਲ੍ਹਾ। ਅਤੇ ਜਿਹੜਾ ਇਹਦੀ ਕਸਟਡੀ 'ਚ ਮੋਟਰਸਾਈਕਲ ਜਦੋਂ ਪੁੱਛਿਆ, ਕਾਗਜ਼ ਪੱਤਰ ਪੁੱਛਿਆ, ਤਾਂ ਫਿਰ ਇਹ ਖੁਦ ਹੀ ਮੰਨ ਗਿਆ ਜੀ ਵੀ ਇਹਨੇ ਨਵੇਂ ਸ਼ਹਿਰ ਤੋਂ ਜਿਹੜਾ ਚੋਰੀ ਕੀਤਾ ਸੀ। ਇਹ ਸਪਲੈਂਡਰ ਮੋਟਰਸਾਈਕਲ ਆ, ਅੱਛੀ ਕੰਡੀਸ਼ਨ 'ਚ ਹੈਗਾ ਜੀ, 2020 ਮਾਡਲ ਆ। ਬਾਕੀ ਜਿਹੜੀ FIR number 92/24 ਜਿਹੜੀ ਅਸੀਂ ਹੈ ਉਹ 379 411 ਦੇ ਤਹਿਤ ਦਰਜ ਕਰਕੇ ਅਤੇ ਅੱਗੇ ਅੱਜ ਇਹਦਾ ਅਸੀਂ ਰਿਮਾਂਡ ਲੈ ਕੇ ਜਿਹੜੀ ਹੈ ਕੋਸ਼ਿਸ਼ ਕਰਾਂਗੇ ਵੀ ਕੋਈ ਹੋਰ ਵੀ ਸ਼ਾਇਦ ਇਹਨੇ ਚੋਰੀ ਕੋਈ ਕੀਤੀ ਜਾਂ ਹੋਰ ਕੋਈ ਰਿਕਵਰੀ ਹੋ ਜਾਵੇ।
ਤੇ ਸਰ, ਪਹਿਲੇ ਹੀ ਮੁਕੱਦਮੇ ਕੋਈ ਦਰਜ ਕੋਈ ਆਇਆ ਸਾਹਮਣੇ?
ਇਹ ਅਸੀਂ ਇਹਦੇ ਥਾਣੇ ਤੋਂ ਜੀ ਜਿਹੜਾ ਚੈੱਕ ਕਰਵਾ ਰਹੇ ਹਾਂ। ਵੈਸੇ ਅਸੀਂ ਬਾਕੀ ਜਿਹੜਾ ਸਾਡੇ ਕੋਲ ਸਿਸਟਮ ਹੈ, ਅਸੀਂ ਚੈੱਕ ਕੀਤਾ ਸੀ, ਉਹਦੇ ਵਿੱਚ ਤਾਂ ਨਹੀਂ ਆਇਆ ਅਤੇ ਲੇਕਿਨ ਚਾਂਸਸ ਹੈਗੇ ਆ। ਇੱਕ ਇਹ ਮੈਨੂੰ ਥੋੜ੍ਹਾ ਜਿਹਾ ਨਸ਼ਈ ਟਾਈਪ ਦਾ ਲੱਗਦਾ ਔਰ ਇਹ ਹੋ ਸਕਦਾ ਹੋਰ ਵੀ ਕੋਈ ਚੋਰੀ ਇਹਦੇ ਕੋਲੋਂ ਨਿਕਲ ਆਵੇ। ਅਸੀਂ ਇਹਦੇ ਪੁੱਛਗਿੱਛ ਕਰ ਰਹੇ ਹਾਂ ਜੀ ਬਰੀਕੀ ਨਾਲ।